ਆ ਕੱਲ ਜਿਹੜੇ ਆ ਪੇਪਰ ਜਿਹੜੇ ਸੀਗੇ ਸਕਿਊਰਟੀਨਿੰਗ ਸੀਗੀ ਔਰ ਉਹਦੇ ਵਿੱਚ ਇਹ ਦੇਖਣ ਚ ਆਇਆ ਕਿ ਜਿਹੜੀ ਸਾਡੀਆਂ ਫਾਈਲਾਂ ਜਮਾ ਹੋਈਆਂ ਸੀਗੀਆਂ ਅਸੀਂ ਆ ਉਹਦਾ ਇੱਥੋਂ ਵਾਲਾ ਬੌਕਰ ਵਾਲਾ ਉਹ ਕਹਿੰਦਾ ਸੀਗਾ ਕਿ ਇਹਨਾਂ ਕੋ ਕੈਂਡੀਡੇਟ ਨਹੀਂ ਆਗੇ ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਮੇਰੇ ਕੋਲ 5 5 4 4 ਫਾਈਲਾਂ ਸਰਪੰਚਾਂ ਦੀਆਂ ਭਰੀਆਂ ਹਰ ਮੈਂਬਰ ਪਿੱਛੇ ਇੱਕ ਇੱਕ ਦੋ ਦੋ ਮੈਂਬਰ ਆ ਆ ਦੂਜੇ ਭਰੇ ਨਾਲ ਕਵਰਿੰਗ ਔਰ ਕੋਈ ਇਹੋ ਜਿਹਾ ਮੈਂ ਪਿੰਡ ਨਹੀਂ ਛੱਡਿਆ ਜਿੱਥੇ ਪੂਰੀਆਂ ਫਾਈਲਾਂ ਨਾ ਭਰੀਆਂ ਹੋਣ ਔਰ ਇਵਨ ਇਹ ਜਿਹੜਾ ਬੋਕਰ ਵਾਲਾ ਲੀਡਰ ਬਣਿਆ ਫਿਰਦਾ ਇਹਦੇ ਕੋਲ ਪੂਰੇ ਬੰਦੇ ਨਹੀਂ ਖਿਲਾਰੇ ਗਏ ਮੈਂਬਰ ਨਹੀਂ ਖਿਲਾਰੇ ਗਏ ਮੈਂਬਰ ਲੱਭਣੇ ਪਏਗੇ ਇਹਨੂੰ ਫਿਰ ਵੀ ਨਹੀਂ ਖਿਲਾਰੇ ਗਏ ਜਿਹਦਾ ਪ੍ਰਤੱਕ ਪ੍ਰਮਾਣ ਆ ਓਹਕਰਾ ਪਿੰਡ ਆ ਜਿੱਥੇ ਮੇਰੇ 2 ਮੈਂਬਰ ਅਨਪੋਸ ਜਿੱਤ ਗਏ ਜਿੱਥੇ ਕਿਸੇ ਨੇ ਕਾਗਜ਼ ਹੀ ਨਹੀਂ ਭਰੇ ਸਾਹਮਣੇ ਔਰ ਇਸੇ ਤਰ੍ਹਾਂ ਹੱਲੇ ਪਿੰਡ 'ਚ 7 ਮੈਂਬਰ ਪੰਚਾਇਤ ਨੇ ਟੋਟਲ 4 ਮੇਰੇ ਅਨਪੋਸ ਉੱਥੇ ਵੀ ਜਿੱਤ ਗਏ ਇਸੇ ਤਰ੍ਹਾਂ ਬਲਗਣੀ 7 ਮੈਂਬਰ ਨੇ ਟੋਟਲ 4 ਮੇਰੇ ਉੱਥੇ ਉਸੇ ਤਰ੍ਹਾਂ ਹੀ ਜਿੱਤ ਗਿਆ ਮਾਨੇਪੁਰ ਪਿੰਡ ਆ 2 ਮੈਂਬਰ ਉੱਥੇ 5 ਟੋਟਲ ਆ 2 ਅਨਪੋਸਟ ਉੱਥੇ ਵੀ ਮੇਰੇ ਉਦਾਂ ਹੀ ਜਿੱਤ ਗਿਆ ਸੋ ਇਦਾਂ ਦੀ ਲਿਸਟ ਬੜੀ ਲੰਬੀ ਆ ਇਕ ਕਾਫੀ ਪਿੰਡ ਨੇ ਜਿੱਥੇ ਇਲੈਕਸ਼ਨ ਹੁਣ ਨਾ ਵੀ ਕਰਾਉਣ ਕੌਰਮ ਮੇਰਾ ਪੂਰਾ ਹੋ ਗਿਆ ਔਰ ਮੇਰੇ ਮੈਂਬਰ ਉਹ ਨੇ ਜਿਹੜੇ ਆਰੇ ਤੋਂ ਵੀ ਕੱਢਦੇ ਨਾ ਸਰਕਾਰ ਤੇ ਉਹ ਲਿਫਣ ਵਾਲੇ ਨਹੀਂ ਸੋ ਇਸ ਕਰਕੇ ਜਿਹੜੇ ਕਹਿੰਦੇ ਸੀ ਵੀ ਇਹਨਾਂ ਕੋਈ ਬੰਦੇ ਨਹੀਂ ਮੈਂ ਤੇ ਬਿਨਾਂ ਇਲੈਕਸ਼ਨ ਤੋਂ ਮੈਂਬਰ ਜਿੱਤ ਕੇ ਕਿ ਸਾਹਮਣੇ ਤੁਹਾਨੂੰ ਮੇਰੇ ਬੰਦੇ ਨਹੀਂ ਖੜਾਣੇ ਲੱਪਣੇ ਮੇਰੇ ਬੰਦਿਆਂ ਦੇ ਸੋ ਇਹ ਤੇ ਇੱਕ ਗੱਲ ਆ ਦੂਜੀ ਗੱਲ ਕੀ ਨਾ ਚ ਦਮ ਸੀ ਤੇ ਇਲੈਕਸ਼ਨ ਫਿਰ ਗਹਿ ਗੱਜ ਕੇ ਲੜਦੇ ਸਾਡੇ ਨਾਲ ਭੁਗਰੇ ਪਿੰਡ ਦੇ ਕਾਗਜ਼ ਰੱਦ ਕਰਾਏ ਚੋਰ ਸਿਦਮਾਂ ਦੇ ਰੱਦ ਕਰਾਏ ਹੱਲੇ ਦੇ ਰੱਦ ਕਰਾਏ ਔਰ ਇਦਾਂ ਹੀ ਕਈ ਬਲੱਗਣ ਅਲੀ ਸ਼ੇਰ ਮੰਗਸਾ ਮੰਗਲਸਹਿਣ ਕਈ ਪਿੰਡ ਨੇ ਇਸ ਤਰੀਕੇ ਦੇ ਨਾਲ ਜਿਹੜੇ ਇਹਨਾਂ ਨੇ ਕਾਗਜ਼ ਸਾਡੇ ਸਰਪੰਚਾਂ ਦੇ ਚਾਰ-ਚਾਰ ਫਾਈਲਾਂ ਜੋ ਕਰਾਰ ਦੇਤੀਆਂ ਔਰ ਲੱਖੋਵਾਲ ਰੱਦ ਕਰਾਏ ਇਹ ਜਿੰਨੇ ਨਾਂ ਲੈ ਰਿਆਂ ਮੇਰਾ ਓਪਨ ਚੈਲੰਜ ਆ ਸਰਪੰਚੀ ਦੀ ਇਲੈਕਸ਼ਨ ਤੋਂ ਬਾਅਦ ਵੀ ਡੱਬਾ ਰੱਖ ਕੇ ਵੇਖ ਲਏ ਮੇਰੇ ਬੰਦਿਆਂ ਨਾਲ ਔਰ ਜਦੋਂ ਮਰਜ਼ੀ ਡੱਬਾ ਰੱਖ ਕੇ ਵੇਖ ਲਏ ਓਪਨਲੀ ਇਹ ਸਾਰੇ ਮੇਰੇ ਬੰਦੇ ਜਿੱਤਦੇ ਔਰ ਤਕਲੀਫ ਹੋਈ ਔਰ ਸਭ ਤੋਂ ਵੱਡੀ ਐਗਜ਼ੈਂਪਲ ਹਿਆਤਨਗਰ ਪਿੰਡੇ ਦਾ ਆਪ ਦਾ ਉਥੇ ਆਪਾਂ 4 ਫਾਈਲਾਂ ਭਰੀਆਂ 450 ਦੀਆਂ ਫਾਈਲਾਂ 450 ਦੀਆਂ ਫਾਈਲਾਂ ਭਰੀਆਂ ਤੇ ਸਾਰੇ ਮੈਂਬਰ ਭਰੇ ਤੇ ਸਾਰੇ ਜੋ ਕਰਾਰ ਦੇਤੇ ਨੋਮੀਨੇਸ਼ਨ ਹੀ ਹੁਣ ਮੈਂ ਵਕੀਲਾਂ ਨਾਲ ਸਲਾਹ ਕਰਨ ਲੱਗਾ ਕਿਉਂਕਿ ਉਹੋ ਹੀ ਸਾਈਨਾਂ ਦੇ ਨਾਲ ਕਈ ਫਾਈਲਾਂ ਸੈਪਟ ਹੋ ਜਾਂਦੀਆਂ ਉਹੋ ਹੀ ਸਾਈਨਾਂ ਦੇ ਨਾਲ ਉਹ ਰਿਜੈਕਟ ਹੋ ਰਹੀਆਂ ਬਟ देयर ਇਜ਼ ਨੋ ਐਨੀ ਅਦਰ ਆਪਸ਼ਨ ਆਬਜੈਕਸ਼ਨ ਕਿ ਆ ਫਲਾਣੇ ਆਬਜੈਕਸ਼ਨ ਨਾਲ ਜਿਹੜਾ ਕੈਨਸਲ ਹੋ ਰਿਹਾ ਕੋਈ ਇਹੋ ਜਿਹਾ ਆਬਜੈਕਸ਼ਨ ਹੀ ਸਿੱਧਾ ਚੁੱਲੇ ਟੈਕਸ ਯਾਰ ਇੱਕ ਚੁੱਲੇ ਟੈਕਸ ਕਰਕੇ ਤੁਸੀਂ ਬੰਦੇ ਨੂੰ ਰਿਲੇਕਸ਼ਨ ਤੋਂ ਫਾਈਲਾ ਲਾਤਾ ਪੰਜ-ਪੰਜ ਫਾਈਲਾਂ ਨੂੰ ਰਿਜੈਕਟ ਕਰਤਾ ਇੱਕ ਤੋਂ ਵੀ ਨਹੀਂ ਮੈਂ ਐਸੇ ਕਰਕੇ ਪੰਜ-ਪੰਜ ਭਰੀਆਂ ਸੀਗੀਆਂ ਇਹ ਇਹ ਕਹਿੰਦੇ ਇੱਕ ਨਹੀਂ ਲੱਭਦਾ ਮੇਰੇ ਕੋਦੇ ਮਲੇ ਦੇ 10-10 ਬੰਦਿਆਂ ਦੀ ਲਾਈਨ ਲੱਗੀ ਮੈਂ ਹੱਥ ਛੋੜ ਕੇ ਪੰਜ-ਪੰਜ ਕਰਾਏ ਆ ਚੋਰ ਚੈਲੰਜ ਕਰੂੰਗਾ ਹਾਂਜੀ ਬਿਲਕੁਲ ਓਬਵੀਅਸਲੀ ਵਕੀਲਾਂ ਨਾਲ ਸਰਾਹ ਕਰਕੇ ਇਹਦੇ ਖਿਲਾਫ ਹੋਣੀ ਇਹਦਾ ਪ੍ਰਸ਼ਾਸਨ ਕੋ ਕਾਦੀ ਉਮੀਦ ਹੈ ਜੇ ਜਿਹਨੂੰ ਕਹਿੰਦੇ ਡੀਸੀ ਜ਼ਿਲ੍ਹੇ ਦੀ ਮਾਂ ਹੁੰਦੀ ਮਾਂ ਹੀ ਮਰ ਗਈ ਸਾਡੇ ਜ਼ਿਲ੍ਹੇ ਦੀ ਤੇ ਮੈਂ ਉਹਨਾਂ ਤੋਂ ਕੀ ਆਸ ਲਾਪਨਾ ਤੂੰ ਇਸ ਕਰਕੇ ਇਹ ਇਹ ਜਿਹੜੀਆਂ ਗੱਲਾਂ ਨੇ ਇਹ ਹੁਣ ਡਿਸਕਸ ਕਰਕੇ ਤੇ ਮੈਂ ਅਗਲਾ ਸਟੈਪ ਲਵਾਂਗਾ ਬਾਕੀ ਆਉਣ ਵਾਲੇ ਸਮੇਂ 'ਚ ਜਿਹੜੀ ਗੱਲ ਆ ਰਹਿ ਗਈ ਆ ਸਰਪੰਚੀਆਂ ਸਮੂਚ ਵਾਲੀ ਵੇਖੋ ਸਾਲ ਏਕਾ ਜਿਹੜੇ ਬਹੁਤੇ ਚਾਚੂ ਦੇ ਨਾਲ ਰਿਜੈਕਟ ਕਰਾ ਕੇ ਬਣੇ ਆ ਸਾਲ ਏਕਾ ਸਾਹ ਬੌਕਰ ਵਾਲੇ ਨੇ ਨਹੀਂ ਦੇਣਾ ਆ ਗਾੜੀ ਤੀਲੇ ਜਿਹੜੇ ਨਵੇਂ ਪਿੰਡਾਂ ਚ ਬਣਨੇ ਆ ਤੀਲੇ ਜਿਹੜੇ ਉਹ ਖਿਲਰਨੇ ਆ ਸੋ ਇਸ ਕਰਕੇ ਤਗੜੇ ਹੋ ਕੇ ਇਲੈਕਸ਼ਨ ਇਹਨਾਂ ਨੂੰ ਕੋਈ ਸਰਪੰਚੀ ਸਾਲ ਕਰ ਲੈਣ ਮੁੜ ਕੇ ਤੀਲੇ ਵੇਖੋ ਕਿਦਾਂ ਖਿਲਰਦੇ ਆ